T V.
ਮੈਂ ਕਾਊਂਟਰ ਤੇ ਬੋਲੂੰਗਾ ਜੇ ਗਾਹਕ ਆਇਆ ਬੈਠਾ ਹੋਵੇ, ਪਤਾ ਨਹੀਂ ਲਾਲਚ ਆਣੇ ਆ। Sant Nirankari Mission branch Jaito ਵੱਲੋਂ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਜਨਮ ਦਿਨ ਦੇ ਉਪਲਕਸ਼ ਵਿੱਚ ਇਹ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ। ਸਫਾਈ ਅਭਿਆਨ ਦੇ ਵਿੱਚ ਅ, ਆਪਣੇ ਸਾਰੇ ਅ, ਅ, ਆਪਣੇ ਸੇਵਾਦਾਰ ਇਸ ਕੰਮ 'ਚ ਜੁਟੇ ਹੋਏ ਹੈ ਤੇ ਬਹੁਤ ਵਾਰੀ ਅ, ਇਹਦੇ ਵਿੱਚ ਅ, ਮਨ ਵੀ ਸਾਫ਼ ਹੁੰਦਾ ਹੈ ਤੇ ਵੈਸੇ ਵੀ ਸਫਾਈ ਅਭਿਆਨ ਦੀ ਮੈਂ ਬਹੁਤ ਵਧਾਈ ਦਿੰਦਾ।
ਅੱਜ ਅਸੀਂ ਇੱਥੇ ਬਠਿੰਡਾ ਰੋਡ ਵਾਟਰ ਵਰਕਸ ਜੈਤੋ ਤੇ ਜੈਤੋ ਦੀ ਬ੍ਰਾਂਚ ਵੱਲੋਂ ਸਾਡੇ ਸਾਰੇ ਹੀ ਮਿਸ਼ਨ ਦੇ, ਨਿਰੰਕਾਰੀ ਮਿਸ਼ਨ ਦੇ ਸੇਵਾਦਾਰ ਭੈਣ ਭਾਈ, ਛੋਟੇ ਬੱਚੇ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਦੇ ਮਹਾਰਾਜ ਜੀ ਦੇ ਜਨਮ ਦਿਨ ਦੇ ਉਪਲਕਸ਼ ਦੇ ਵਿੱਚ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦੇ ਆਦੇਸ਼ਾਂ ਅਨੁਸਾਰ ਅੰਮ੍ਰਿਤ ਪ੍ਰੋਜੈਕਟ ਜਲ ਦੇ ਤਹਿਤ ਅਸੀਂ ਇੱਥੇ ਵਾਟਰ ਬਾਕਸ ਦੀ ਸਫਾਈ ਕਰ ਰਹੇ ਹਾਂ। ਇਸ ਵਿੱਚ ਤਕਰੀਬਨ ਸਾਡੇ ਢਾਈ ਤੋਂ ਤਿੰਨ ਸੌ ਦੇ ਵਰਕਰ ਸਾਧ ਸੰਗਤ ਇੱਥੇ ਇਹ ਆਪਣੀ ਸੇਵਾ ਵਿੱਚ ਯੋਗਦਾਨ ਨਿਭਾ ਰਹੇ ਹਨ, ਆਪਣਾ ਬਹੁਮੁੱਲਿਆ ਸਮਾਂ ਸਾਧ ਸੰਗਤ ਇੱਥੇ ਦੇ ਰਹੇ ਹਨ। ਔਰ ਜੋ ਇਹ ਸਤਿਗੁਰੂ ਮਾਤਾ ਸੁਦੀਕਸ਼ਾ ਜੀ ਦਾ ਆਦੇਸ਼ ਹੈ ਕਿ ਸਵੱਛ ਜਲ ਔਰ ਸਵੱਛ ਮਨ, ਔਰ ਉਸ ਦੇ ਤਹਿਤ ਹੀ ਇਹ ਅੱਜ ਅਸੀਂ ਵਾਟਰ ਬਾਕਸ ਜੈਤੋ ਵਿਖੇ ਸਾਧ ਸੰਗਤ ਤੇ ਆਪਣੀ ਇਹ ਸੇਵਾ ਨਿਭਾ ਰਹੇ ਹਾਂ।
Saint say with love, Dhan Nirankar Ji. Saints, today with the blessings of True Master Satguru Mata Sudiksha Ji Maharaj, on the occasion, birthday occasion of Satguru Baba Hardev Singh Ji Maharaj, the sanitation campaign is being held by Nirankari Mission over the globe and uh, under the project of uh, Project Amrit. Uh, dear saints, today the saints of uh, Jaito branch also participating in this sanitation campaign, and uh, all the saints can be seen in a great enthusiasm and doing seva uh, on today's occasion. And dear saints, we pray in the holy feet of Satguru that we may be blessed with such an energy that we may always be a part of seva as Satguru want. We may all do seva, Simran, Satsang according to the uh, wish of Satguru Mata Sudiksha Ji Maharaj.
ਅੱਜ ਤੇਈ ਫਰਵਰੀ, ਇਹ ਦਿਨ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਨੂੰ ਸਮਰਪਿਤ। ਇਸ ਦਿਨ ਵਿਸ਼ਵ ਦੇ ਕੋਨੇ-ਕੋਨੇ ਵਿੱਚ ਸਫਾਈ ਅਭਿਆਨ ਚੱਲ ਰਹੇ ਹਨ। ਤਾਂ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬ੍ਰਾਂਚ ਜੈਤੋ ਮੰਡੀ ਵਿਖੇ ਤਸਵੀਰਾਂ ਵਿੱਚ ਵੀ ਬਜ਼ੁਰਗ, ਬੱਚੇ ਬੜੇ ਉਤਸ਼ਾਹ ਨਾਲ ਇਹ ਸੇਵਾਵਾਂ ਨਿਭਾ ਰਹੇ ਹਨ।
ਅੱਜ Sant Nirankari Mission ਜੈਤੋ ਬ੍ਰਾਂਚ ਵੱਲੋਂ ਜੋ ਵਾਟਰ ਵਰਕਸ ਤੇ ਸਫਾਈ ਅਭਿਆਨ ਚਲਾਇਆ ਜਾ ਰਿਹਾ ਹੈ, ਇਹ ਆਪਣੇ ਮਾਣਯੋਗ ਅਸ਼ੋਕ ਧੀਰ ਜੀ ਅਤੇ ਲਖਵੀਰ ਸਿੰਘ ਜੀ ਭੱਟੀ ਦੀ ਅਗਵਾਈ ਵਿੱਚ ਚਲਾਇਆ ਜਾ ਰਿਹਾ ਹੈ। ਤਿੰਨ ਸੌ ਤੋਂ ਵੱਧ ਵਲੰਟੀਅਰ ਇੱਥੇ ਸੇਵਾ ਕਰ ਰਹੇ ਆ ਸਵੇਰੇ ਸੱਤ ਵਜੇ ਤੋਂ ਲੈ ਕੇ ਬਾਰਾਂ ਵਜੇ ਤੱਕ। ਤੇ ਮੈਂ ਦੇਖਿਆ ਵੀ ਇਹਨਾਂ ਨੇ ਢਾਈ ਘੰਟੇ ਦੇ ਵਿੱਚ ਵਿੱਚ ਵਾਟਰ ਵਰਕਸ ਦੀ ਕਾਇਆ ਪਲਟਤੀ। ਇਹਦੇ ਨਾਲ ਸਾਡੇ ਮਨ ਨੂੰ ਬੜੀ ਖੁਸ਼ੀ ਮਿਲੀ ਹੈ। ਇਹਨਾਂ ਦੀ ਸ- ਸੇਵਾ ਤੇ ਲਗਨ ਦੇਖ ਕੇ ਬਹੁਤ ਮਨ ਖੁਸ਼ ਹੋਇਆ ਤੇ ਮੈਂ ਉਮੀਦ ਕਰਦਾ ਵੀ ਇਹ Sant Nirankari Mission ਦੀ ਆਸ਼ੀਰਵਾਦ ਸਾਡੇ ਸ਼ਹਿਰ ਨੂੰ ਸਾਨੂੰ ਮਿਲਦਾ ਰਹੂਗਾ ਤੇ ਅਸੀਂ ਵੀ ਵਿਸ਼ਵਾਸ ਦਿਵਾਉਂਦੇ ਹਾਂ ਵੀ ਇਸ Sant Nirankari Mission ਦੇ ਜਿਹੜੇ ਵੀ ਸੇਵਾਦਾਰ ਵਲੰਟੀਅਰ ਹੈ, ਇਹਨਾਂ ਨੂੰ ਸਾਡੀ ਕਿਸੇ ਵੀ ਮੋੜ ਤੇ ਕਿਤੇ ਵੀ ਜ਼ਰੂਰਤ ਹੈ, ਅਸੀਂ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਜਿਵੇਂ ਇਹਨਾਂ ਨੇ ਸੇਵਾ ਕੀਤੀ ਹੈ, ਅਸੀਂ ਵੀ ਇਹਨਾਂ ਦੀ ਸੇਵਾ ਕਰਾਂਗੇ।
ਸ਼ਿਵ- ਅੱਜ ਅੱਜ ਦੇ ਪ੍ਰੋਜੈਕਟ ਅੰਮ੍ਰਿਤ ਦੇ ਤਹਿਤ ਜੋ ਹਿੰਦੁਸਤਾਨ ਦੇ ਵਿੱਚ ਸਤਿਗੁਰੂ ਮਾਤਾ ਸੁਦੇਸ਼ਾ ਜੀ ਮਹਾਰਾਜ ਦੀ ਕਿਰਪਾ ਨਾਲ ਸਫਾਈ ਮੁਹਿੰਮ ਚਲਾਇਆ ਜਾ ਰਿਹਾ ਹੈ, ਪੌਦਿਆਂ ਦੀ ਸਫਾਈ ਔਰ ਪਾਣੀ ਦੇ ਜੋ ਵਾਟਰ ਸੋਰਸਸ ਹਨ, ਉਹਨਾਂ ਨੂੰ ਸਫਾਈ ਕਰਨ ਦਾ ਮੁਹਿੰਮ ਜੋ ਹੈ Sant Nirankari Mission ਵੱਲੋਂ ਚਲਾਈ ਜਾ ਰਹੀ ਹੈ। ਇਸੇ ਕੜੀ ਤਹਿਤ ਹੀ ਅੱਜ ਜੈਤੋ ਬ੍ਰਾਂਚ ਦਾ ਵੀ ਤਿੰਨ ਸੌ ਤੋਂ ਵੱਧ ਵਲੰਟੀਅਰ ਸੇਵਾ ਕਰ ਰਹੇ ਹਨ। ਬੜੀ ਲਗਨ ਨਾਲ, ਸ਼ਰਧਾ ਨਾਲ ਬੱਚੇ, ਨੌਜਵਾਨ, ਲੜਕੇ, ਲੜਕੀਆਂ ਇਹ ਜੋ ਸੇਵਾ ਕਰ ਰਹੇ ਹਨ। ਹਰ ਸਾਲ ਦੀ ਤਰ੍ਹਾਂ ਅੱਜ ਵੀ ਜੈਤੋ ਦੇ ਵਾਟਰ ਵਰਕਸ ਸੇਵਾ ਕੀਤੀ ਜਾ ਰਹੀ ਹੈ। ਇਹ ਸਤਿਗੁਰੂ ਮਾਤਾ ਦਾ ਸੰਦੇਸ਼ ਹੈ ਕਿ ਜੋ ਵਾਟਰ ਹੈ, ਪਾਣੀ ਹੈ, ਇਹਦੀ ਬੜੀ ਬੜਾ ਕੀਮਤੀ ਹੈ। ਇਹ ਦਿਨੋਂ ਦਿਨ ਘਟਦਾ ਜਾ ਰਿਹਾ ਹੈ ਤੇ ਸੰਭਾਲ ਕਰਨੀ ਬੜੀ ਜ਼ਰੂਰੀ ਹੈ। ਇਸ ਤਹਿਤ ਹੀ ਨਿਰੰਕਾਰੀ ਮਿਸ਼ਨ ਨੇ ਉਪਰਾਲਾ ਕੀਤਾ ਹੈ ਕਿ ਪਾਣੀ ਦੀ ਸੰਭਾਲ ਕਰਕੇ ਇਸ ਦੀ ਜੋ ਸਹੀ ਸੋਮੇ ਹਨ, ਸਹੀ ਵਰਤੋਂ ਕੀਤੀ ਜਾਵੇ। ਐਸਾ ਹੀ ਇਹ ਪ੍ਰੋਜੈਕਟ ਚਲਾਇਆ, ਅੰਮ੍ਰਿਤ ਚਲਾਇਆ ਜਾ ਰਿਹਾ ਹੈ। ਇਸ ਕਰਕੇ ਮੈਂ ਜੋ ਅੱਜ ਵਲੰਟੀਅਰ ਆਏ ਹਨ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦਾ, ਜੀ ਆਇਆਂ ਕਹਿੰਦਾ ਇਹਨਾਂ ਨੂੰ। ਸੱਚੇ ਪਾਤਸ਼ਾਹ ਅੱਗੇ ਅਰਦਾਸ ਕਰਦਾ ਹਾਂ ਕਿ ਇਹ ਵਲੰਟੀਅਰਸ ਦਾ ਸੇਵਾ ਕਰਦੇ ਰਹਿਣ, ਅੱਗੇ ਤੋਂ ਅੱਗੇ ਵੱਧਦੇ ਜਾਣ।
ਮੈਂ ਬਹੁਤ ਸੇਵਾ ਕੀਤੀ ਹੈ। ਅੱਜ ਮੈਨੂੰ ਸੇਵਾ ਕਰਕੇ ਬਹੁਤ ਖੁਸ਼ੀ ਮਹਿਸੂਸ ਹੋ ਰਹੀ ਹੈ। Thank you ਸਤਿਗੁਰੂ ਮਾਤਾ ਜੀ ਵੀ ਮੈਂ ਅੱਛਾ ਬੱਚਾ ਬੱਚਾ।
ਸੰਗਤ, ਅੱਜ ਜਿਵੇਂ ਤੁਹਾਨੂੰ ਪਤਾ ਹੈ ਕਿ ਅੱਜ ਤੇਈ ਫਰਵਰੀ ਹੈ ਤੇ ਤੇਈ ਫਰਵਰੀ ਵਾਲੇ ਦਿਨ ਜਿਵੇਂ ਸਾਡੇ ਬਾਬਾ ਹਰਦੇਵ ਸਿੰਘ ਜੀ ਦਾ ਹੁਕਮ ਹੈ ਕਿ ਜਿਵੇਂ ਸਵੱਛ ਜਲ ਔਰ ਉਵੇਂ ਹੀ ਸਵੱਛ ਮਨ ਹੋਣਾ ਚਾਹੀਦਾ ਹੈ। ਔਰ ਅੱਜ ਸੇਵਾ ਕਰਕੇ ਬਹੁਤ ਹੀ ਵਧੀਆ ਮਹਿਸੂਸ ਹੋ ਰਿਹਾ ਹੈ ਔਰ ਦਾਤਾਰ ਪ੍ਰਭੂ ਕਿਰਪਾ ਕਰਨ, ਅਸੀਂ ਇੱਦਾਂ ਹੀ ਸੇਵਾ ਕਰਦੇ ਜਾਈਏ। ਸਾਧ ਸੰਗਤ ਜੀ, ਧੰਨਵਾਦ।
ਅੱਜ ਸਤਿਗੁਰੂ ਬਾਬਾ ਹਰਦੇਵ ਸਿੰਘ ਜੀ ਮਹਾਰਾਜ ਜੀ ਦੇ ਜਨਮ ਦਿਨ ਤੇ ਜੈਤੋ ਦੀ ਸਮੂਹ ਸਾਧ ਸੰਗਤ ਵੱਲੋਂ ਸਵੱਛ ਅਭਿਆਨ ਅ, ਜੋ ਵੀ ਅੱਜ ਇੱਥੇ ਜੈਤੋ ਵਾਟਰ ਵਰਕਸ ਦੇ ਵਿੱਚ ਕੀਤਾ ਗਿਆ, ਬੜਾ ਆਨੰਦ ਆ ਰਿਹਾ ਮਹਾਰਾਜ ਸਫਾਈ ਕਰਕੇ ਕਿ ਸਾਰੇ ਜੈਤੋ ਨੂੰ ਸ਼ੁੱਧ ਅਤੇ ਸਾਫ਼ ਪਾਣੀ ਮਿਲੇ। ਅੱਜ ਸਭ ਤੋਂ ਵੱਡੀ ਜਿਹੜੀ ਕਿੱਲਤ ਆ ਪਾਣੀ ਦੀ ਹੈ। ਸੋ ਸਾਰਿਆਂ ਨੂੰ ਹੱਥ ਜੋੜ ਕੇ ਨਿਵੇਦਨ ਹੈ ਨਮਨ- ਅ, ਮੰਡੀ ਵਾਸੀਆਂ ਨੂੰ ਵੀ ਕਿ ਵੱਧ ਤੋਂ ਵੱਧ ਜਲ ਨੂੰ ਬਚਾਇਆ ਜਾਵੇ, ਸਾਫ਼ ਸੁਥਰਾ ਰੱਖਿਆ ਜਾਵੇ।